ਇਹ ਵੀ ਤੇਰੀ ਇੱਕ ਦਾਤ ਹੈ। ਬੜੀ ਔਖੀ ਗੱਲ ਹੈ, ਹੁਣ ਦੁੱਖ ਨੂੰ ਵੀ ਬਖਸ਼ਿਸ਼ ਸਮਝ ਲਈਏ, ਦੁੱਖ ਨੂੰ ਵੀ ਬਖਸ਼ਿਸ਼ ਸਮਝ ਲਈਏ, ਕਲੇਸ਼ ਨੂੰ ਬਖਸ਼ਿਸ਼ ਸਮਝ ਲਈਏ। ਬੰਦਾ ਤੇ ਉਸ ਸਮੇਂ ਗਿਲੇ ਕਰਨ ਲੱਗ ਪੈਂਦਾ। ਬਸ ਇਹੀ ਕਸੌਟੀ ਹੈ ਮਨੁੱਖ ਦੀ। ਰੱਬ ਨੇ ਇੱਕ ਕਸੌਟੀ ਰੱਖੀ ਹੋਈ ਹੈ। ਸੋਨੇ ਨੂੰ ਜਿਵੇਂ ਕਸਵੱਟੀ ਤੇ ਪਰਖਦੇ ਨੇ, ਆਪ ਦੀ ਗਿਆਤ ਲਈ ਅਰਜ਼ ਕਰਾਂ, ਜ਼ਮੀਨ ਨੂੰ ਪਰਖਣ ਦੀ ਕਸਵੱਟੀ ਹੈ। ਸਿਆਣੇ ਮਨੁੱਖਾਂ ਕੋਲ ਕਸੌਟੀ ਆਉਂਦੀ ਹੈ, ਇਹ ਧਰਤੀ ਚੰਗੀ ਹੈ, ਉਪਜਾਊ ਹੈ, ਇਹ ਧਰਤੀ ਚੰਗੀ ਨਹੀਂ, ਉਪਜਾਊ ਨਹੀਂ, ਇਹ ਗਊ ਵਧੀਆ ਹੈ, ਇਹ ਘੋੜਾ ਵਧੀਆ ਹੈ, ਇਹਦੀ ਨਸਲ ਚੰਗੀ ਹੈ। ਤਾਂ ਕੁਝ ਕਸਵੱਟੀਆਂ ਨੇ, ਉਸ ਕਸਵੱਟੀ ਤੇ ਘੋੜਾ ਪੂਰਾ ਉਤਰ ਜਾਏ, ਵਧੀਆ। ਕੁਝ ਕਸਵੱਟੀਆਂ ਨੇ, ਉਸ ਕਸਵੱਟੀ ਤੇ ਗਊ ਪੂਰੀ ਉਤਰ ਜਾਏ, ਬਹੁਤ ਵਧੀਆ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਇੱਕ ਘਟਨਾ ਯਾਦ ਆ ਜਾਂਦੀ ਹੈ ਜੀਂਦ ਦੀ ਮੈਨੂੰ। ਸੰਤ ਜੀਵਨ ਸ਼ਾਹ ਸਿੰਘ ਜੀ ਉਦੋਂ ਤੇ ਜ਼ਿੰਦਾ ਸਨ, ਹੁਣ ਉਹਨਾਂ ਦੇ ਬੱਚੇ ਚਲਾਉਂਦੇ ਨੇ ਡੇਰੇ ਨੂੰ, ਆਪ ਨਹੀਂ ਰਹੇ। ਉੱਥੇ ਇੱਕ ਗਊ ਮੈਂ ਦੇਖੀ, ਉਹ ਧਾਰੀਦਾਰ, ਉਹਦੀ ਖੱਲ ਲਾਲ ਰੰਗ ਦੀ ਧਾਰੀ, ਕਾਲੀ ਰੰਗ ਦੀ ਧਾਰੀ, ਬੜੀ ਖੂਬਸੂਰਤ ਲੱਗੀ। ਤੇ ਜਿੱਥੇ ਉਹਨਾਂ ਨੇ ਠਹਿਰਾਇਆ ਸੀ, ਗਊ ਜੋ ਵੇਚ ਵੇਚਦੇ ਨੇ, ਬੜੀ ਭਾਰੀ ਮੰਡੀ, ਉਹਨਾਂ ਨੇ ਰੈਸਟ ਹਾਊਸ ਬਣਾਇਆ ਹੋਇਆ ਸੀ, ਉੱਥੇ ਸਾਨੂੰ ਠਹਿਰਾਇਆ ਉਹਨਾਂ ਨੇ। ਵੀ ਗਿਆਨੀ ਜੀ, ਇੱਥੇ ਸਪੀਕਰ ਚੌਵੀ ਘੰਟੇ ਚੱਲਦੇ ਨੇ, ਤੁਸੀਂ ਆਰਾਮ ਨਹੀਂ ਕਰ ਸਕੋਗੇ, ਉੱਥੇ ਆਰਾਮ ਕਰੋ। ਮੈਨੂੰ ਉੱਥੇ ਖੜੀ ਉਹ ਗਊ ਚੰਗੀ ਲੱਗੀ, ਮੈਂ ਸੌਦਾ ਕਰ ਲਿਆ, ਖਰੀਦ ਲਿਆ। ਦੋ ਦਿਨ ਦੀਵਾਨ ਦੀ ਸਮਾਪਤੀ ਤੋਂ ਬਾਅਦ ਮੈਂ ਸੰਤਾਂ ਨੂੰ ਕਿਹਾ, ਮੈਂ ਕਿ ਗਊ ਮੈਂ ਅਲਵਰ ਲੈ ਜਾਣੀ ਹੈ ਤੇ ਕਿਸੇ ਮਿਨੀ ਟਰੱਕ ਦਾ ਇੰਤਜ਼ਾਮ ਮੈਨੂੰ। ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਹੁਣ ਕਸੌਟੀ, ਇਹਨਾਂ ਦੋਵਾਂ ਕਸੌਟੀਆਂ ਪਰ ਗੁਸਤਾਖੀ ਇਸ ਗੁਲਾਮ ਨੇ ਕਦੀ ਕੀਤੀ ਨਹੀਂ ਸੀ। ਹੈ ਤੇ ਭ੍ਰਸ਼ਟ, ਪਰ ਇਹ ਦੀ ਕਸਵੱਟੀ ਹੈ, ਆਰਾਮ ਨਹੀਂ ਕਰ ਸਕੋਗੇ, ਉੱਥੇ ਆਰਾਮ ਕਰੋ। ਮੈਨੂੰ ਸੰਤ ਜੀਵਨ ਸ਼ਾਹ ਸਿੰਘ ਕਹਿਣ ਲੱਗੇ, ਕਰ ਲੈ ਜਾਓ ਕਿ ਔਖੇ ਹੋਵੋਗੇ।
ਸਾਡੇ ਕੋਲ ਕਸੌਟੀ ਹੈ, ਇਹ ਨਾ ਲੈ ਜਾਓ। ਗਊ ਲੈਣੀ ਹੈ ਫਿਰ ਅਸੀਂ ਪਸੰਦ ਕਰਾਂਗੇ। ਉਹਨਾਂ ਕੋਲ ਮੈਨੂੰ ਪੈਸੇ ਵਾਪਸ ਦਿਲਵਾ ਦਿੱਤੇ। ਗਊ ਨੂੰ ਪਰਖਣ ਦੀ ਵੀ ਆਪਣੀ ਕਸਵੱਟੀ ਹੈ। ਉਹਨਾਂ ਨੇ ਦੇਖ ਕੇ ਕਹਿ ਦਿੱਤਾ, ਘਰ ਲੈ ਪਛਤਾਓਗੇ। ਮੈਨੂੰ ਕਹਿਣ ਲੱਗੇ ਜਦ ਇਹ ਕਿੱਲੇ ਤੋਂ ਖੋਲੇਗੀ ਇਸ ਤਰ੍ਹਾਂ ਸਿੰਗਾਂ ਨੂੰ ਸਿੰਗ ਮਾਰਦੀ ਹੈ, ਬੰਦੇ ਨੂੰ ਚੁੱਕ ਲੈਂਦੀ ਹੈ, ਕਿੱਥੇ ਕਿੱਥੇ ਜਾ ਕੇ ਸੁੱਟਦੀ ਹੈ। ਇਹਨੂੰ ਘਰ ਲੈ ਜਾ ਕੇ ਔਖੇ ਹੋਵੋਗੇ, ਇਹ ਨਹੀਂ ਕਾਬੂ ਆਉਂਦੀ। ਇਹ ਕਿਸਾਨਾਂ ਦੇ ਕਾਬੂ ਆ ਸਕਦੀ ਹੈ, ਤੁਹਾਡੇ ਕਾਬੂ ਨਹੀਂ ਆਉਣ ਵਾਲੀ। ਹਰ ਚੀਜ਼ ਨੂੰ ਪਰਖਣ ਦੀ, ਮਨੁੱਖ ਨੂੰ ਵੀ ਪਰਖਣ ਦੀ ਕਸੌਟੀ ਹੈ। ਕਬੀਰ ਕਹਿੰਦੇ ਨੇ, ਕਬੀਰ ਕਸੌਟੀ ਰਾਮ ਕੀ ਹੈ, ਪਰ ਮਨੁੱਖ ਨੂੰ ਪਰਖਣ ਦੀ ਕਸੌਟੀਆਂ ਦੋ ਨੇ, ਦੁੱਖ ਤੇ ਸੁੱਖ। ਇਹ ਦੋਵੇਂ ਕਸੌਟੀਆਂ ਨੇ, ਹੋਰ ਕੋਈ ਕਸੌਟੀ ਨਹੀਂ। ਮਨੁੱਖ ਪਰਖਿਆ ਜਾਂਦਾ ਦੁੱਖ ਦੇ ਤੇ ਸੁੱਖ ਦੇ ਚ। ਅਕਸਰ ਸੁੱਖ ਆਲਸੀ ਬਣਾ ਦਿੰਦਾ ਹੈ, ਹੰਕਾਰੀ ਬਣਾ ਦਿੰਦਾ ਹੈ, ਵਿਕਾਰੀ ਬਣਾ ਦਿੰਦਾ ਹੈ। ਅਕਸਰ ਦੁੱਖ ਇਤਨਾ ਬੇਚੈਨ ਤੇ ਪਰੇਸ਼ਾਨ ਵਿਆਕੁਲ ਕਰ ਦਿੰਦਾ ਹੈ, ਮਨੁੱਖ ਦਾ ਰੱਬ ਦੇ ਮਾਰਗ ਤੇ ਚੱਲਣਾ, ਸੀਲ ਸੰਜਮੀ ਹੋਣਾ ਔਖਾ ਹੋ ਜਾਂਦਾ, ਔਖਾ ਹੋ ਜਾਂਦਾ। ਇਹਨਾਂ ਦੋਵਾਂ ਕਸੌਟੀਆਂ ਪਰਖ ਕੇ ਕਸਵੱਟੀ ਦੱਸ ਦਿੰਦੀ ਹੈ ਝੂਠਾ ਹੈ। ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਦੁੱਖ ਤੇ ਪੂਰਾ ਨਹੀਂ। ਡਗਮਗਾ ਜਾਂਦੇ ਨੇ ਲੋਕੀ ਸੁੱਖ ਦੇ ਚ, ਡਗਮਗਾ ਜਾਂਦੇ ਨੇ ਲੋਕੀ ਦੁੱਖ ਦੇ ਚ। ਕਬੀਰ ਕਸੌਟੀ RAM ਕੀ, ਝੂਠਾ ਟਿਕੇ ਨਾ ਕੋਏ, RAM ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ, ਮੁੱਲ ਖਰੀਦੀ ਲਾਲਾ ਗੋਲਾ ਦਾਸ। ਸੁੱਖ ਮਿਲਿਆ ਠੀਕ ਹੈ, ਦੁੱਖ ਮਿਲਿਆ ਠੀਕ ਹੈ। ਮੈਂ ਸਿਕੰਦਰ ਮਹਾਨ ਦੀ ਜੀਵਨ ਕਥਾ ਪੜ੍ਹ ਰਿਹਾ ਸੀ। ਆਪਣੇ ਨਾਲ ਬੜੇ ਬੜੇ ਦਾਰਸ਼ਨਿਕ ਚਿੰਤਕ ਵੀ ਰੱਖਦਾ ਸੀ। ਜੰਗਜੂ ਤਬੀਅਤ ਤੇ ਇਸ ਦੀ ਹੈ ਸੀ, ਪਰ ਵਿਚਾਰਕ ਤਬੀਅਤ ਦਾ ਵੀ ਮਾਲਕ ਸੀ। ਇੱਕ ਦਿਨ ਜਦ ਇਹ ਸ਼ਿਕਾਰ ਖੇਡਣ ਲਈ ਗਿਆ, ਜੰਗਲ ਦੇ ਵਿੱਚ ਇੱਕ ਦਰਖਤ ਦੇਖਿਆ, ਬੜੇ ਫਲ ਲੱਗੇ ਹੋਏ, ਇਹਨੇ ਤੋੜ ਲਿਆ। ਨਾਲ ਜਿਹੜਾ ਦਾਸ ਸੀ, ਸੇਵਕ ਸੀ, ਗੁਲਾਮ ਸੀ, ਉਹਨੂੰ ਦਿੱਤਾ, ਆਖਿਆ ਕੱਟ ਕੇ ਚੱਖ ਕੇ ਵੇਖ ਕਿਹੋ ਜਿਹਾ ਦਾ ਹੈ, ਸਵਾਦੀ ਹੋਵੇ ਤੇ ਫਿਰ ਮੈਂ ਖਾਵਾਂਗਾ, ਮੈਨੂੰ ਦੇ, ਤੂੰ ਚੱਖ ਕੇ ਦੇਖ, ਇੰਜ ਨਾ ਹੋਵੇ ਮੇਰਾ ਮੂੰਹ ਖਰਾਬ ਹੋ ਜਾਏ, ਕੌੜਾ ਹੋਵੇ। ਉਹਨੇ ਇੱਕ ਫਾੜੀ ਕੱਟੀ, ਖਾ ਗਿਆ। ਤੇ ਜਦ ਖਾ ਗਿਆ ਤਾਂ ਸਿਕੰਦਰ ਸੋਚਦਾ ਮਿੱਠਾ ਹੋਵੇਗਾ, ਸਵਾਦੀ ਹੋਵੇਗਾ, ਬੜੇ ਰਸ ਨਾਲ ਖਾ ਗਿਆ, ਜਲਦੀ ਜਲਦੀ ਖਾ ਗਿਆ। ਉਹਨੇ ਜਦ ਦੂਜੀ ਫਾੜੀ ਕੱਟੀ ਤੇ ਸਿਕੰਦਰ ਨੇ ਹੱਥ ਕੀਤਾ, ਉਹ ਦੂਜੀ ਫਾੜੀ ਵੀ ਮੂੰਹ 'ਚ ਪਾ ਗਿਆ ਆਪਣੇ। ਸਿਕੰਦਰ ਮਨ ਹੀ ਮਨ ਸੋਚਦਾ ਹੈ, ਇਸ ਤਰ੍ਹਾਂ ਦੀ ਗੁਸਤਾਖੀ ਇਸ ਗੁਲਾਮ ਨੇ ਕਦੀ ਕੀਤੀ ਨਹੀਂ ਸੀ, ਇਸ ਤਰ੍ਹਾਂ ਦੀ ਅਵਗਿਆ ਇਸ ਸੇਵਕ ਨੇ ਕਦੀ ਕੀਤੀ ਨਹੀਂ ਸੀ, ਅੱਜ ਕਰ ਰਿਹਾ ਹੈ। ਫਿਰ ਖਿਆਲ ਆਇਆ, ਸ਼ਾਇਦ ਇੱਕ ਫਾੜੀ ਦੇ ਵਿੱਚ ਪੂਰਾ ਜ਼ਾਇਕੇ ਦਾ ਇਸ ਨੂੰ ਬੋਧ ਨਾ ਹੋਇਆ ਹੋਵੇ ਤੇ ਸੋਚਦਾ ਹੋਵੇ ਚਲੋ ਦੂਜੀ ਫਾੜੀ ਖਾ ਰਵਾਂ, ਦੇਖਾਂ ਜ਼ਾਇਕਾ ਕੀ ਹੈ। ਤੀਜੀ ਕੱਟੀ ਹੈ, ਸਿਕੰਦਰ ਇੰਜ ਹੱਥ ਕਰਦਾ, ਉਹ ਫਾੜੀ ਵੀ ਉਸਨੇ ਮੂੰਹ ਚ ਪਾ ਲਈ ਆਪਣੇ। ਹੁਣ ਸਿਕੰਦਰ, ਹਰ ਮਨੁੱਖ ਦੇ ਬਰਦਾਸ਼ਤ ਦੀ ਸੀਮਾ ਹੁੰਦੀ ਹੈ। ਜਦ ਮੈਨੂੰ ਕੋਈ ਕਹਿੰਦਾ ਫਲਾਣਾ ਬੜਾ ਸ਼ਾਂਤਮਈ ਹੈ, ਸ਼ਾਂਤੀ ਦੀ ਵੀ ਆਪਣੀ ਸੀਮਾ ਹੁੰਦੀ ਹੈ, ਸੀਮਾ ਤੋਂ ਅੱਗੇ ਗਿਆ ਤੇ ਕ੍ਰੋਧੀ ਹੋਵੇ। ਇਹ ਬੰਦਾ ਬੜਾ ਤਿਆਗੀ ਹੈ, ਤਿਆਗ ਦੀ ਵੀ ਬੜੀ ਆਪਣੀ ਇੱਕ ਸੀਮਾ ਹੈ, ਹੱਥ ਮਾਰਨ ਨੂੰ ਮੌਕਾ ਨਹੀਂ ਮਿਲਿਆ ਹੋਵੇਗਾ, ਤਿਆਗੀ ਹੈ, ਸੀਮਾ ਹੈ। ਮਨੁੱਖ ਦੀ ਸ਼ਰਾਫਤ ਦੀ ਸੀਮਾ ਹੈ, ਮਨੁੱਖ ਦੇ ਤਿਆਗ ਦੀ ਸੀਮਾ ਹੈ, ਮਨੁੱਖ ਦੀ ਸ਼ਾਂਤੀ ਦੀ ਵੀ ਸੀਮਾ ਹੈ। ਇਤਨੀ ਮੈਂ ਅਰਜ਼ ਕਰਾਂ। ਤੁਲਸੀ ਕਹਿੰਦੇ ਨੇ ਚੰਦਨ ਨੂੰ ਵੀ ਸੀਮਾ ਤੋਂ ਜ਼ਿਆਦਾ ਰਗੜੀਏ ਤੇ ਗਰਮਾਸ਼ ਉਹਦੇ ਚੋਂ ਵੀ ਨਿਕਲ ਆਉਂਦੀ ਹੈ, ਜਦ ਕਿ ਅਤੀ ਸੀਤਲ ਹੈ, ਅਤੀ ਸੀਤਲ ਹੈ। ਬਹੁਤਾ ਚੰਦਨ ਨੂੰ ਰਗੜਦੇ ਰਹੀਏ, ਰਗੜਦੇ ਰਹੀਏ, ਸੀਮਾ ਤੋਂ ਜ਼ਿਆਦਾ ਰਗੜੀਏ, ਗਰਮ ਹੋ ਜਾਂਦਾ ਹੈ, ਗਰਮ ਹੋ ਜਾਂਦਾ ਹੈ।
ਤੁਲਸੀ ਵੀ ਕਹਿੰਦੇ ਨੇ ਹਰ ਇੱਕ ਦੇ ਸੀਤਲ ਹੋਣ ਦੀ ਸੀਮਾ ਹੈ, ਹਰ ਇੱਕ ਦੇ ਸ਼ਾਂਤ ਹੋਣ ਦੀ ਸੀਮਾ ਹੈ, ਹਰ ਇੱਕ ਦੇ ਸ਼ਰੀਫ ਹੋਣ ਦੀ ਸੀਮਾ ਹੈ, ਹਰ ਇੱਕ ਦੇ ਤਿਆਗ ਕਰਨ ਦੀ ਸੀਮਾ ਹੈ। ਚਲੋ ਸੈਂਕੜਿਆਂ ਦਾ ਤਿਆਗ ਕਰ ਦਿੱਤਾ ਹੋਵੇਗਾ, ਹਜ਼ਾਰਾਂ ਦਾ ਤਿਆਗ ਕਰ ਦਿੱਤਾ ਹੋਵੇਗਾ, ਤੇ ਜਦ ਕੋਈ ਲੱਖਾਂ ਦੀ ਗੱਲ ਆਵੇ ਤੇ ਫਿਰ ਭ੍ਰਸ਼ਟ ਹੋ ਜਾਏ ਤਾਂ ਪਤਾ ਚੱਲਦਾ ਹੈ ਤਿਆਗੀ ਨਹੀਂ ਹੈ, ਹੈ ਤੇ ਭ੍ਰਸ਼ਟ, ਪਰ ਇਸ ਦੇ ਭ੍ਰਸ਼ਟ ਹੋਣ ਦੀ ਕੀਮਤ ਜ਼ਰਾ ਜ਼ਿਆਦਾ ਹੈ। ਬਸ ਇੰਨੀ ਗੱਲ, ਕੀਮਤ ਜ਼ਿਆਦਾ ਹੈ। ਇਹ ਸੈਂਕੜਿਆਂ ਤੇ ਭ੍ਰਸ਼ਟ ਨਹੀਂ ਹੋ ਸਕਦਾ, ਇਹ ਹਜ਼ਾਰਾਂ ਤੇ ਭ੍ਰਸ਼ਟ ਨਹੀਂ ਹੋ ਸਕਦਾ, ਇਹ ਲੱਖਾਂ ਤੇ ਭ੍ਰਸ਼ਟ ਹੋ ਸਕਦਾ ਹੈ। ਤੇ ਇਸ ਤਰ੍ਹਾਂ ਹਰ ਇੱਕ ਗੁਣ ਦੀ, ਹਰ ਇੱਕ ਅਵਸਥਾ ਦੀ ਆਪਣੀ ਆਪਣੀ ਸੀਮਾ ਹੈ। ਸਿਕੰਦਰ ਤੇ ਅੱਗ ਬਗੋਲਾ ਹੋ ਗਿਆ, ਉਹਦੇ ਹੱਥੋਂ ਫਲ ਖੋਹ ਲਿਆ ਜਦ ਕਿ ਅੱਧਾ ਹੀ ਰਹਿ ਗਿਆ ਸੀ। ਦੰਦਾਂ ਨਾਲ ਕੱਟ ਕੇ ਮੂੰਹ ਵਿੱਚ ਪਾਇਆ, ਕੌੜਾ, ਮਹਾ ਕੌੜਾ, ਮਹਾ ਕੌੜਾ, ਇੱਕਦਮ ਸੁੱਟ ਦਿੱਤਾ। ਵੀ ਤੂੰ ਤੇ ਕਹਿੰਦਾ ਸੀ ਸਵਾਦੀ ਹੈ, ਬੜਾ ਮਿੱਠਾ ਹੈ। ਪਤਾ ਉਸ ਗੁਲਾਮ ਨੇ ਕੀ ਆਖਿਆ? ਅੱਜ ਤੱਕ ਇਤਨੇ ਮਿੱਠੇ ਹੱਥ ਫਲ ਤੁਹਾਡੇ ਹੱਥੋਂ ਮੈਨੂੰ ਪ੍ਰਾਪਤ ਹੋਏ ਨੇ ਅੱਜ ਤੱਕ, ਔਰ ਮੈਂ ਖੁਸ਼ ਹੁੰਦਾ ਰਿਹਾ। ਅੱਜ ਪਹਿਲੀ ਦਫਾ ਇੱਕ ਕੌੜਾ ਫਲ ਹੱਥ ਦੇ ਚ ਆਇਆ, ਹੁਣ ਮੈਂ ਕਿਸ ਤਰ੍ਹਾਂ ਕਹਿ ਦਿਆਂ ਇਹ ਕੌੜਾ ਹੈ, ਤੁਹਾਡੇ ਹੱਥੋਂ ਮਿਲੇ, ਤੁਸੀਂ ਦਿੱਤਾ ਹੈ ਮੈਨੂੰ, ਤੋੜਿਆ ਤੁਸੀਂ, ਮੇਰੀ ਜ਼ਮੀਰ ਨਹੀਂ ਮੰਨੀ ਕਿ ਮੈਂ ਕਹਿ ਦਿਆਂ ਕੌੜਾ ਕੌੜਾ ਹੈਗਾ ਤੇ ਕੌੜਾ ਜ਼ਹਿਰ ਵਰਗਾ, ਬੇਸਵਾਦੀ। ਇਸ ਵਾਸਤੇ ਮੈਂ ਤੁਹਾਨੂੰ ਨਹੀਂ ਦੇ ਰਿਹਾ ਸੀ। ਕੁੜੱਤਨ ਮੈਂ ਆਪਣੇ ਮੂੰਹ 'ਚ ਰੱਖ ਲਵਾਂ, ਤੁਹਾਡੇ ਮੂੰਹ 'ਚ ਨਾ ਹੋਵੇ, ਇਸ ਵਾਸਤੇ ਮੈਂ ਖਾ ਰਿਹਾ ਸੀ ਕਿ ਅੱਜ ਤੱਕ ਇਤਨੇ ਮਿੱਠੇ ਫਲ ਮਿਲੇ ਨੇ, ਕੀ ਹੋਇਆ ਇੱਕ ਕੌੜਾ। ਇਤਨੇ ਸੁੱਖ ਮਨੁੱਖ ਨੂੰ ਮਿਲਦੇ ਨੇ, ਧੰਨਵਾਦ ਕਦੀ ਨਹੀਂ ਕਰਦਾ। ਕਿਧਰੇ ਇੱਕ ਅੱਧ ਦੁੱਖ ਆ ਗਿਆ ਤਾਂ ਗਿਲਿਆਂ ਨਾਲ ਭਰ ਗਏ, ਗੁਰੂ ਇਹ ਕੀ ਕਰ ਛੱਡਿਆ, ਰੱਬਾ ਇਹ ਕੀ ਕਰ ਛੱਡਿਆ, ਪ੍ਰਮਾਤਮਾ ਇਹ ਕੀ ਕਰ ਛੱਡਿਆ। ਕਸੌਟੀ ਤੇ ਪੂਰਾ ਨਹੀਂ ਉਤਰਿਆ। ਮਨੁੱਖ ਸ਼ੁਕਰਾਨਾ ਕਰਦਾ ਹੈ ਸੁੱਖ ਦੇ ਔਰ ਦੁੱਖ ਦੇ ਗਿਲੇ ਕਰਦਾ ਹੈ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਚੰਗੇ ਚੰਗਾ ਕਰ ਮਨੈ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਆਂ ਜੇ ਲੇਖੇ ਵਰਤੇ ਸੋਏ।
ਹੇ ਪ੍ਰਭੂ, ਇਹ ਤੇ ਤੂੰ ਬੜਾ ਚੰਗਾ ਕੀਤਾ, ਤੇਰੀ ਬੜੀ ਮਿਹਰਬਾਨੀ, ਤੇਰੀ ਬੜੀ ਬਖਸ਼ਿਸ਼, ਦੁਰਘਟਨਾ ਘਟ ਗਈ। ਹੇ ਰੱਬਾ, ਇਹ ਤੂੰ ਕੀ ਕਰ ਛੱਡਿਆ, ਇਹ ਤੂੰ ਕੀ ਕੀਤਾ? ਮਹਾਰਾਜ ਕਹਿੰਦੇ ਨਹੀਂ, ਇਹ ਰੱਬ ਦੇ ਪ੍ਰੇਮੀ ਨਹੀਂ ਨੇ। ਬਸ ਇਹੀ ਕਸੌਟੀ ਹੈ। ਜਿਨ੍ਹਾਂ ਨੂੰ ਅਸੀਂ ਬੜਾ ਕਈ ਦਫਾ ਨਿਤਨੇਮੀ ਤੇ ਪ੍ਰੇਮੀ ਕਹਿੰਦੇ ਹਾਂ, ਮੈਂ ਤੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਗਿਲੇ ਕਰਦਿਆਂ ਦੇਖਿਆ। ਇਹ ਹੋ ਗਿਆ, ਇਹ ਹੋ ਗਿਆ, ਇਹ ਹੋ ਗਿਆ, ਪਰਮਾਤਮਾ ਨੇ ਸਾਡੇ ਨਾਲ ਇਹ ਕਰ ਛੱਡਿਆ, ਜਿਵੇਂ ਪਰਮਾਤਮਾ ਦੀ ਤੇਰੇ ਨਾਲ ਦੁਸ਼ਮਣੀ ਹੋਵੇ। ਇਹ ਕਸੌਟੀ ਤੇ ਪੂਰਾ ਨਹੀਂ ਉਤਰਿਆ। ਦਾਸ ਗੁਲਾਮ ਜੋ ਹੋ ਗਿਆ ਕਬੂਲ, ਜੋ ਹੋ ਗਿਆ ਪ੍ਰਵਾਨ। ਇਸ ਵਾਸਤੇ ਬੜੀ ਸਹਿਜ ਬੁੱਧ ਚਾਹੀਦੀ ਹੈ, ਬੜਾ ਭੋਲਾ ਸੁਭਾਅ ਚਾਹੀਦਾ ਹੈ। ਹਰ ਮਨੁੱਖ ਲਈ ਔਖੀ ਖੇਡ ਹੈ, ਔਖੀ ਖੇਡ। ਸਿਆਣਪ, ਚਤਰਾਈ, ਦੁਨਿਆਵੀ ਇਲਮ, ਹੰਕਾਰ ਇਤਨਾ ਭੋਲਾ ਹੋਣ ਨਹੀਂ ਦਿੰਦਾ ਕਿ ਖਿੜੇ ਮੱਥੇ ਇੱਕ ਕਸ਼ਟ ਨੂੰ ਵੀ ਕਬੂਲ ਕਰ ਲਈਏ। ਬਹੁਤ ਹੀ ਮੇਰੇ ਗੂੜੇ ਮਿੱਤਰ ਤੇ ਦੂਰ ਦੇ ਰਿਸ਼ਤੇ ਦੇ ਚ ਵੀ ਕਿਧਰੇ ਬਹੁਤ ਵੱਡਾ ਦੁੱਖ ਆ ਗਿਆ, ਤੇ ਹੁਣ ਜਿਵੇਂ ਆਦਤ ਹੁੰਦੀ ਹੈ, ਮੈਂ ਸਮਝਾਉਣ ਲੱਗਾ, ਮੈਂ ਕਿ ਸਹਿਨ ਕਰੋ, ਬਰਦਾਸ਼ਤ ਕਰੋ। ਕਹਿੰਦੇ ਤੁਹਾਨੂੰ ਆਵੇ ਤੇ ਤੁਹਾਨੂੰ ਪਤਾ ਚੱਲੇ, ਟੁੱਟ ਕੇ ਪੈ ਗਿਆ। ਇਹ ਵਿਪਤਾ ਤੁਹਾਨੂੰ ਪਏ ਤੇ ਤੁਹਾਨੂੰ ਪਤਾ ਚੱਲੇ। ਗੱਲਾਂ ਬਣਾਉਣੀਆਂ ਸਾਰਿਆਂ ਨੂੰ ਆਉਂਦੀਆਂ ਨੇ, ਇਹ ਅਸੀਂ ਵੀ ਕਹਿ ਸਕਦੇ ਹਾਂ। ਤੋ ਮੈਂ ਅਰਜ਼ ਕਰਾਂ, ਸੁੱਖ ਆਪਣੀ ਥਾਂ ਤੇ ਮਨੁੱਖ ਨੂੰ ਹਿਲਾ ਦਿੰਦਾ ਹੈ। ਬਹੁਤ ਸੁਖਿਆਰੇ ਮਨੁੱਖ ਰੋਗੀਆਂ ਨੂੰ ਛੱਡ ਦਈਏ, ਉਹ ਤੇ ਉੱਠਦੇ ਹੀ ਦਸ ਵਜੇ ਨੇ। ਬਹੁਤ ਸੁਖਿਆਰੇ ਮਨੁੱਖ ਕੋਈ ਰੋਜ਼ ਸਤਸੰਗ ਦੇ ਚ ਨਹੀਂ ਆਉਂਦੇ। ਬਹੁਤ ਸੁਖਿਆਰੇ ਮਨੁੱਖ ਕੋਈ ਉੱਠ ਕੇ ਨਿਤਨੇਮ ਨਹੀਂ ਕਰਦੇ। ਮੈਂ ਬੜੇ ਬੜੇ ਧਨਾਢ ਸੁਖਿਆਰੇ ਦੇਖੇ ਨੇ, ਉਹ ਵੀ ਉੱਠਦਿਆਂ ਸਾਰ ਦਸ ਵਜੇ ਫਿਰ ਅਖਬਾਰ ਚਾਹੀਦਾ ਹੈ, ਤੇ ਅਖਬਾਰ ਦੇ ਸੰਸਾਰ ਵਿੱਚ ਸੰਸਾਰ ਦੀਆਂ ਗੱਲਾਂ, ਇੱਥੇ ਅੱਗ ਲੱਗ ਗਈ, ਇੱਥੇ ਐਕਸੀਡੈਂਟ ਹੋ ਗਿਆ, ਉੱਥੇ ਝਗੜਾ ਹੋ ਗਿਆ।
ਮਨੁੱਖ ਪੜ੍ਹਨਾ ਵੀ ਆਖਿਰ ਇਹੀ ਚਾਹੁੰਦਾ ਹੈ। ਜਿਸ ਦਿਨ ਅਖਬਾਰ ਦੇ 'ਚ ਐਸੀ ਕੋਈ ਖਬਰ ਨਾ ਹੋਵੇ, ਬੰਦਾ ਕਹਿ ਦਿੰਦਾ ਅੱਜ ਤੇ ਅਖਬਾਰ ਦੇ 'ਚ ਕੁਝ ਵੀ ਨਹੀਂ, ਪੜ੍ਹ ਕੇ ਸਵਾਦ ਹੀ ਨਹੀਂ ਆਇਆ ਅਤੇ ਕੁਝ ਵੀ ਨਹੀਂ। ਕਿਧਰੇ ਕੋਈ ਐਕਸੀਡੈਂਟ ਹੋਵੇ, ਲੜਾਈ ਝਗੜਾ ਹੋਵੇ, ਕਲ ਕਲੇਸ਼ ਮਚੇ, ਕਿਧਰੇ ਅੱਗ ਲੱਗੇ, ਇਹ ਖਬਰਾਂ ਬੜੀਆਂ ਗਰਮ ਗਰਮ ਨੇ, ਅਖਬਾਰ ਜ਼ਿਆਦਾ ਵਿਕਦੇ ਨੇ। ਇਹੋ ਜਿਹਿਆਂ ਦਾ ਅਖਬਾਰ ਦਸ ਵਜੇ ਉੱਠ ਕੇ ਪਹਿਲੇ ਪੜ੍ਹਿਆ, ਮਨ ਤੇ ਪਹਿਲੇ ਹੀ ਖਿੰਡ ਗਿਆ। ਤੇ ਜੇ ਭੁੱਲ ਚੁੱਕ ਨਾਲ ਕਿਧਰੇ ਨਿਤਨੇਮ ਕਰਨ ਲੱਗ ਪਿਆ, ਤੇ ਯਕੀਨ ਜਾਣੋ ਇਸ ਨੂੰ ਅਖਬਾਰ ਦੀਆਂ ਖਬਰਾਂ ਯਾਦ ਆਣਗੀਆਂ, ਪ੍ਰਮਾਤਮਾ ਯਾਦ ਨਹੀਂ ਆਵੇਗਾ, ਨਹੀਂ ਆਵੇ। ਪਹਿਲੇ ਨਿਤਨੇਮ ਕਰ ਲੈ, ਅੰਮ੍ਰਿਤ ਵੇਲੇ ਉੱਠ ਲੈ, ਅਖਬਾਰ ਪੜ੍ਹਨ ਨੂੰ ਸਾਰਾ ਦਿਨ ਪਿਆ। ਪਰ ਹੈਰਾਨ ਹੈ ਇਸ ਧਾਰਮਿਕ ਦੇਸ਼ ਦੇ ਵਿੱਚ ਹੁਣ ਤੇ ਸਵੇਰੇ ਸਵੇਰੇ ਅਖਬਾਰ ਦਾ ਹੀ ਨਿਤਨੇਮ ਹੈ, ਕਿਸੇ ਘਰ ਦੇ ਵਿੱਚ ਵੀ ਚਲੇ ਜਾਓ। ਮੈਂ ਤਾਂ ਦੇਖ ਕੇ ਹੈਰਾਨ ਹੋਇਆ। ਮੈਂ ਬਹੁਤ ਸਾਰੀ ਥਾਵਾਂ ਤੇ ਪ੍ਰਬੰਧਕਾਂ ਨੂੰ ਵੀ ਬੇਨਤੀ ਕੀਤੀ, ਲਾਇਬ੍ਰੇਰੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਖੋਲਿਆ ਕਰ। ਤੇ ਸਾਰੇ ਅਖਬਾਰ ਪੜ੍ਹਨ ਨੂੰ ਬੈਠ ਜਾਂਦੇ ਨੇ, ਮਨ ਇਤਨਾ ਖਿੰਡਾ ਲੈਂਦੇ ਨੇ ਤਾਂ ਕੀ ਕੀਰਤਨ ਸੁਣਨਗੇ, ਕਿਸ ਤਰ੍ਹਾਂ ਸੁਣਨਗੇ, ਕੀ ਕਥਾ ਸੁਣਨਗੇ? ਤੇ ਅਖਬਾਰ ਵਿੱਚ ਇਹੀ ਕੁਛ ਹੁੰਦਾ। ਚੰਗੇ ਚੰਗਾ ਕਰਮ ਨੇ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਆਂ ਜੋ ਲੇਖੇ ਵਰਤੇ ਸੋਏ। ਕਿਸੇ ਪ੍ਰਕਾਰ ਦਾ ਲੇਖਾ ਜੋਖਾ ਕਰਦਾ ਹੀ ਨਹੀਂ। ਜੋ ਹੋ ਗਿਆ ਕਬੂਲ, ਜੋ ਹੋ ਰਿਹਾ ਕਬੂਲ, ਜੋ ਹੋ ਰਿਹਾ ਪ੍ਰਵਾਨ, ਗੁਲਾਮ ਦਾਸ। ਚਲੋ ਇਸ ਦੇ ਉੱਤੇ ਇੱਕ ਮੈਂ ਹੋਰ ਛੋਟੀ ਜਿਹੀ ਗਾਥਾ ਸਰਵਨ ਕਰਾ ਕੇ ਸ਼ਬਦ ਦੇ ਅਰਥ ਤੁਹਾਡੇ ਸਾਹਮਣੇ ਰੱਖਾਂ, ਕਿਉਂਕਿ ਇਹਦੇ ਵਿੱਚ ਦਾਸ ਕਾ ਦੁੱਖ ਬਿਦਾਰਿਆ, ਦਾਸ ਦੇ ਸਾਰੇ ਦੁੱਖ ਨਾਸ ਕਰ ਦਿੱਤੇ, ਭਜਾ ਦਿੱਤੇ, ਦਾਸ ਦੀ ਮਹਿਮਾ ਬਣਾ ਦਿੱਤੀ। ਇਹਦਾ ਮਤਲਬ ਹੈ ਜਿਸ ਦਾਸ ਦੇ ਸਾਰੇ ਦੁੱਖ ਭਜਾ ਦਿੱਤੇ, ਜਿਸ ਦਾਸ ਨੂੰ ਮਾਲਿਕ ਬਣਾ ਦਿੱਤਾ ਹੈ, ਤਾਂ ਪਹਿਲੇ ਉਸ ਦਾਸਾ ਭਾਵ ਦੇ ਗੁਣ ਤੇ ਦੇਖੋ, ਫਿਰ ਉਹਨੂੰ ਤੇ ਵਿਚਾਰੋ। ਦਾਸ ਹੋਣਾ ਕੋਈ ਸੌਖੀ ਖੇਡ ਨਹੀਂ ਹੈ। ਮੈਂ ਜ਼ਾਤੀ ਤਜਰਬਾ ਕਰਕੇ ਵੀ ਇੱਕ ਜਗ੍ਹਾ ਦੇਖਿਆ, ਇੱਥੇ ਹੀ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਇੱਕ ਸੱਜਣ ਦਾ ਤਕੀਆ ਕਲਾਮ, ਜਿਹਨੂੰ ਵੀ ਮਿਲੇ ਹੱਥ ਜੋੜ ਕੇ, ਮੈਂ ਤੁਹਾਡੇ ਚਰਨਾਂ ਦੀ ਧੂੜ, ਮੈਂ ਤੁਹਾਡੇ ਚਰਨਾਂ ਦੀ ਖਾਕ। ਕਈ ਤੇ ਟਿਚਕਰ ਕਰਕੇ ਕਹਿੰਦੇ ਸਨ, ਉਹ ਚਰਨਾਂ ਦੀ ਖਾਕ ਆ ਰਹੀ ਹੈ।
ਕਿਉਂਕਿ ਜ਼ਬਾਨ ਤੇ ਇਹੀ ਲਫ਼ਜ਼ ਜਿਹਨੂੰ ਮਿਲਣਾ, ਮੈਂ ਤੁਹਾਡੇ ਚਰਨਾਂ ਦੀ ਖਾਕ, ਮੈਂ ਤੁਹਾਡੇ ਪੈਰਾਂ ਦੀ ਖਾਕ। ਗੁਰਦੁਆਰੇ ਅੰਦਰ ਜਾਂਦੇ ਹਾਂ, ਬਾਹਰ ਆਉਂਦੇ ਹਾਂ, ਹਰ ਇੱਕ ਨੂੰ ਇਸ ਤਰ੍ਹਾਂ ਕਹਿਣਾ ਔਰ ਸੇਵਾ ਵੀ ਕਰਦੇ ਰਹਿਣਾ, ਮੈਂ ਤੁਹਾਡੇ ਚਰਨਾਂ ਦੀ ਧੂੜ। ਇੱਕ ਦਿਨ ਜੋ ਮੈਂ ਜਾ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ, ਰਸਤੇ 'ਚ ਹੀ ਮਿਲ ਗਿਆ, ਸਰਾਂ ਦੇ ਵਿੱਚ ਹੀ ਮਿਲ ਗਿਆ। Maskeen Ji, ਮੈਂ ਤੁਹਾਡੇ ਚਰਨਾਂ ਦੀ ਖਾਕ। ਮੈਂ ਕਿਹਾ ਕਈ ਦਿਨਾਂ ਦੀ ਮੈਂ ਵੀ ਸੋਚਦਾ ਪਿਆ, ਤੂੰ ਖਾਕ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ, ਪੈਰਾਂ ਦੀ ਖਾਕ। ਉਹਨੇ ਤੇ ਮੂੰਹ ਬਣਾ ਲਿਆ ਇੱਕਦਮ, ਉਹਦਾ ਤੇ ਚਿਹਰਾ ਉਤਰ ਗਿਆ। ਦੂਜੇ ਦਿਨ ਦੂਰੋਂ ਹੀ ਮੈਨੂੰ ਦੇਖ ਕੇ ਰਸਤਾ ਬਚਾ ਗਿਆ, ਇੱਕ ਪਾਸੇ ਲੰਘ ਗਿਆ, ਕਿਧਰੇ Maskeen ਆਖ ਨਾ ਦੇਵੇ ਚਰਨਾਂ ਦੀ, ਤੂੰ ਤਾਂ ਹੈ ਹੀ ਧੂੜ, ਤੂੰ ਤਾਂ ਹੈ ਹੀ ਧੂੜ। ਫਿਰ ਮੈਂ ਹੀ ਉਹਦੇ ਪਿੱਛੇ ਗਿਆ। ਮੈਂ ਕਿਹਾ ਹੱਦ ਹੋ ਗਈ, ਰੋਜ਼ ਤੂੰ ਆਪ ਕਹਿੰਦਾ ਸੀ, ਸਾਰਿਆਂ ਨੂੰ ਕਹਿੰਦਾ ਸੀ ਮੈਂ ਤੁਹਾਡੇ ਚਰਨਾਂ ਦੀ ਖਾਕ, ਤੁਹਾਡੇ ਚਰਨਾਂ ਦੀ ਖਾਕ, ਤੇ ਇੱਕ ਦਿਨ ਮੈਂ ਆਖ ਲਿਆ ਤੇ ਤੈਨੂੰ ਬੁਰਾ ਕਿਉਂ ਲੱਗਿਆ, ਤੂੰ ਔਖਾ ਕਿਉਂ ਹੋਇਆ? ਅੱਜ ਤੱਕ ਤੈਨੂੰ ਕਿਸੇ ਨੇ ਨਹੀਂ ਦੱਸਿਆ, ਮੈਂ ਤੈਨੂੰ ਦੱਸਾਂ, ਤੂੰ ਚਰਨਾਂ ਦੀ ਖਾਕ ਨਹੀਂ, ਤੂੰ ਸਿਰ ਦੀ ਧੂੜ ਹੈ, ਤੂੰ ਸਿਰ ਦੀ ਖਾਕ। ਇਸ ਤਰ੍ਹਾਂ ਆਖਣ ਦੇ ਚ ਵੀ ਤੇਰੀ ਆਕੜ ਹੈ। ਇਹ ਤੇ ਸੌਖਾ ਸੀ ਜੀ, ਦਾਸਨ ਦਾਸ, ਦਾਸਨ ਦਾਸ, ਜੋ ਹੋ ਰਿਹਾ ਹੈ ਕਬੂਲ, ਜੋ ਹੋ ਗਿਆ ਪ੍ਰਵਾਨ, ਇੱਜ਼ਤ ਮਿਲੀ ਪ੍ਰਵਾਨ, ਬੇਇੱਜ਼ਤੀ ਹੋ ਗਈ ਠੀਕ, ਸੁੱਖ ਮਿਲਿਆ ਠੀਕ ਹੈ, ਦੁੱਖ ਮਿਲਿਆ ਠੀਕ ਹੈ, ਇੱਛਾ ਪੂਰੀ ਹੋ ਗਈ ਹੈ ਠੀਕ ਹੈ, ਨਹੀਂ ਪੂਰੀ ਹੋਈ ਤਾਂ ਵੀ ਠੀਕ। ਇਹਦੇ ਵਾਸਤੇ ਦਾਸਾ ਭਾਵ ਦਾ ਇੱਕ ਮਨੋ ਅਵਸਥਾ ਬਣਾਉਣੀ ਪੈਂਦੀ ਹੈ ਔਰ ਬਹੁਤ ਭੋਲਾ ਹੋਣਾ ਪੈਂਦਾ ਹੈ, ਅੰਦਰੋਂ ਬਾਹਰੋਂ ਇੱਕ ਹੋਣਾ ਪੈਂਦਾ ਹੈ। ਅਜੋਕੀ ਸਦੀ ਔਰ ਅੱਜ ਦਾ ਇਹ ਯੁੱਗ ਪੜ੍ਹ ਲਿਖ ਕੇ ਇਤਨਾ ਸਿਆਣਾ ਹੋ ਗਿਆ ਹੈ, ਸੰਸਾਰ ਦੀ ਸਮਝ ਆ ਗਈ ਹੈ, ਚੰਗੀ ਗੱਲ ਹੈ, ਪਰ ਇਸ ਸਮਝ ਨਾਲ ਹੰਕਾਰ ਇਤਨਾ ਵੱਧ ਗਿਆ ਹੈ, ਭੋਲਾਪਨ ਤੇ ਉੱਡ ਗਿਆ ਮਨੁੱਖ ਦਾ।